ਅੱਜ ਅਸੀਂ ਬਹੁਤ ਖੁਸ਼ੀ ਦੀ ਗੱਲ ਆ ਕਿ ਜਿਹੜੇ ਕਿ ਇੱਕ ਮਹੀਨਾ ਪਹਿਲਾਂ ਸਾਡੀ ਕੋਆਪਰੇਟਿਵ ਸੁਸਾਇਟੀ ਚੋਣ ਹੋਈ ਸੀ, ਉਹਦੇ ਵਿੱਚ ਸਾਡੇ 6 ਮੈਂਬਰ shiromniakalidal ਕੇ ਚੁਣ ਕੇ ਆਏ ਸੀ ਤੇ ਉਹਨਾਂ ਨੇ ਅੱਜ 6 ਮੈਂਬਰਾਂ ਨੇ ਸਰਬਸੰਮਤੀ ਨਾਲ ਸਾਡੇ ਸਰਦਾਰ ਇੰਦਰਜੀਤ ਸਿੰਘ ਨੂੰ ਸਰਬਸੰਮਤੀ ਨਾਲ ਕੋਆਪਰੇਟਿਵ ਦਾ ਸੁਸਾਇਟੀ ਦਾ ਪ੍ਰਧਾਨ ਚੁਣਿਆ ਗਿਆ। ਤੇ ਅਸੀਂ ਸਾਰੇ ਨਗਰ ਨਿਵਾਸੀਆਂ ਵੱਲੋਂ, ਸਾਰੀ ਨਗਰ ਪੰਚਾਇਤ, ਸਰਦਾਰ ਸਰਪੰਚ ਜੱਸੀ ਵੱਲੋਂ ਤੇ ਇੱਥੇ ਜਿੰਨੇ ਵੀ ਮੈਂਬਰ ਸਾਡੇ ਆਏ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਇੰਦਰਜੀਤ ਸਿੰਘ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਨਗਰ ਨਿਵਾਸੀਆਂ ਨੂੰ ਔਰ ਕਰਤਾਰਪੁਰ ਨਿਵਾਸੀਆਂ ਨੂੰ, ਉਹਨਾਂ ਦਾ ਜੋ ਕੈਂਡੀਡੇਟ ਸੀ ਉਹਨੂੰ ਮੀਤ ਪ੍ਰਧਾਨ ਬਣਾਇਆ ਗਿਆ। ਤੇ ਅਸੀਂ ਤਨਦੇਹੀ ਦੇ ਨਾਲ ਅਸੀਂ ਪੰਚਾਇਤ ਸਹਿਯੋਗ ਕਰੂਗੀ, ਸਾਰੀ ਸੁਸਾਇਟੀ ਦਾ, ਪ੍ਰਧਾਨ ਜੀ ਦਾ ਵੱਧ ਤੋਂ ਵੱਧ ਸਹਿਯੋਗ ਦੇ ਕੇ ਅਸੀਂ ਜੋ ਵੀ ਊਣਤਾਈਆਂ ਪਿਛਲੇ ਸਮੇਂ 'ਚ ਰਹਿ ਗਈਆਂ ਜਾਂ ਕੋਈ ਸੰਦਾਂ ਦਾ ਕੋਈ ਕਮੀ ਹੈਗੀ ਹੈ ਇੱਥੇ, ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਭਰਾਵਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਉਹਦੇ ਉੱਤੇ ਪੂਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਗਰੀਕਲਚਰ ਜਿਹੜੀ ਜੋ ਸੁਸਾਇਟੀ ਘਲੋਟੀ ਦੀ ਅੱਜ ਚੋਣ ਹੋਈ ਆ ਪ੍ਰਧਾਨ ਦੀ, ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਜਿਵੇਂ ਜਥੇਦਾਰ ਬਲਵੰਤ ਸਿੰਘ ਘਲੋਟੀ, ਸਰਦਾਰ ਜਸਪ੍ਰੀਤ ਸਿੰਘ ਜੀ ਸਰਪੰਚ ਘਲੋਟੀ ਅਤੇ ਕਰਤਾਰਪੁਰ ਇਹਨਾਂ ਦੇ ਨਾਲ ਨਗਰ ਹੈ, ਕਰਤਾਰਪੁਰ ਤੋਂ ਵੀ ਹਰਵੰਸ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਦਾ ਬੜਾ ਸਹਿਯੋਗ ਮਿਲਿਆ ਇਸ ਸੁਸਾਇਟੀ ਦੀ ਜੋ ਚੋਣ ਦੇ ਵਿੱਚ। ਅੱਜ ਸਵੇਰੇ ਕੁਛ ਥੋੜ੍ਹੇ ਜਿਹੇ ਮੈਨੂੰ ਪਤਾ ਲੱਗਿਆ ਵੀ ਇੱਕ ਕਿਸੇ ਬੰਦੇ ਤੋਂ, ਕਿਸੇ ਲੀਡਰ ਤੋਂ ਵੀ ਅੱਜ ਇਹ ਚੋਣ ਨਾ ਹੋ ਸਕੇ ਪ੍ਰਧਾਨਗੀ ਦੀ, ਪਰ ਉਹ ਜੋ ਅਫਸਰ ਨਾਲ ਸੀਗੇ, ਮੈਂ ਅਫਸਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਨਹੀਂ, ਇਹ ਰੁਕ ਨਹੀਂ ਸਕਦੀ, ਅਸੀਂ ਜ਼ਰੂਰ ਕਰਾਵਾਂਗੇ। ਪਰ ਮੈਂ ਸਾਰੇ ਨਗਰ ਘਲੋਟੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਝੰਡਾ ਬੁਲੰਦ ਰੱਖਿਆ। ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਬਹੁਤ ਬਹੁਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਨਗਰ ਨੂੰ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।